ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਜੀ ਦਾ ਆਓਜੀ ਚੈਨਲ ਤੇ। ਅੱਜ ਅਸੀਂ ਪਹੁੰਚੇ ਹਾਂ ਸੰਗਤ ਜੀ ਪਿੰਡ ਖੁਰਾਣਾ ਗੁਰਦੁਆਰਾ ਸਾਹਿਬ, ਚਰਨ ਛੋਹ ਪ੍ਰਾਪਤ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ। ਆਓ ਸੰਗਤ ਜੀ, ਆਪਾਂ ਇੱਥੋਂ ਦੇ ਇਤਿਹਾਸ ਬਾਰੇ ਜਾਣੀਏ ਜੀ ਅਤੇ ਇਸ ਪਾਵਨ ਧਰਤੀ ਦੇ ਦਰਸ਼ਨ ਕਰੀਏ। ਇਹ ਪਾਵਨ ਸਥਾਨ ਸੰਗਰੂਰ ਤੋਂ ਪਟਿਆਲਾ ਰੋਡ ਤੇ ਸਥਿਤ ਹੈ, ਨਗਰ ਖੁਰਾਣਾ। ਜਦੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਗੁਰਦੁਆਰਾ ਨਾਨਕਿਆਣਾ ਸਾਹਿਬ ਪਿੰਡ ਮੰਗਵਾਲ ਤੋਂ ਹੁੰਦੇ ਹੋਏ ਇਸ ਨਗਰ ਪਿੰਡ ਖੁਰਾਣਾ ਵਿਖੇ ਆਏ, ਤਾਂ ਇੱਥੋਂ ਦੇ ਲੋਕਾਂ ਨੇ, ਇਸ ਪਿੰਡ ਦੇ ਸੰਗਤ ਨੇ ਸਤਿਗੁਰਾਂ ਜੀ ਨੂੰ ਕੋਈ ਜਲ ਪਾਣੀ ਨਾ ਪੁੱਛਿਆ, ਸਤਿਕਾਰ ਨਾ ਕੀਤਾ। ਇਸ ਪਾਵਨ ਸਥਾਨ ਤੇ ਸਤਿਗੁਰੂ ਜੀ ਕੁਝ ਪਲ ਠਹਿਰੇ ਅਤੇ ਇੱਥੋਂ ਅੱਗੇ ਸਤਿਗੁਰਾਂ ਜੀ ਨੇ ਸਿੱਖ ਸੰਗਤਾਂ ਸਮੇਤ ਅਤੇ ਇਸ ਤੋਂ ਅੱਗੇ ਸਤਿਗੁਰਾਂ ਜੀ ਨੇ ਸਿੱਖ ਸੰਗਤਾਂ ਸਮੇਤ ਚਾਲੇ ਪਾ ਦਿੱਤੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀਸਰ ਬਣਿਆ ਹੋਇਆ ਹੈ ਨਗਰ ਤੋਂ ਬਾਹਰ ਬਾਹਰ। ਉਸ ਪਾਵਨ ਸਥਾਨ ਦੇ ਆਪ ਜੀ ਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ। ਸਤਿਗੁਰੂ ਜੀ ਨਗਰ ਖੁਰਾਣਾ ਤੋਂ ਪਿੰਡ ਤੋਂ ਬਾਹਰ ਖੇਤਾਂ ਵੱਲ ਚਲੇ ਗਏ। ਇਹ ਸੀ ਇਸ ਪਾਵਨ ਸਥਾਨ ਦਾ ਇਤਿਹਾਸ।
ਬੈਠੇ।
ਅੱਛਾ ਜੀ।
ਬੈਠਣ ਤੋਂ ਬਾਅਦ ਫਿਰ ਮਤਲਬ ਉਦੋਂ ਲੋਕ ਇਹੋ ਜਿਹੇ ਹੁੰਦੇ ਸੀ ਕਿ ਸੱਚੇ ਸੁੱਚੇ ਪਤਾ ਨਹੀਂ ਸੀਗਾ।
ਹਾਂਜੀ।
ਤੇ ਮਹਾਰਾਜ ਇੱਥੋਂ ਫਿਰ ਦੋ ਤਿੰਨ ਦਿਨ ਖੜ ਕੇ ਚੱਲ ਗਏ। ਫਿਰ ਉਹ ਜਿਹੜੀ ਮਾਈ ਸੀ ਕਰਮੋ, ਉਹ ਫਿਰ ਇੱਥੇ ਪਿੰਡ ਦੀ ਸੀ।
ਹਾਂਜੀ। ਠੀਕ ਹੈ ਜੀ।
ਇਸੇ ਪਿੰਡ ਦੀ ਸੀ। ਫਿਰ ਇਹਨਾਂ ਨੇ ਜਾ ਕੇ ਉੱਥੇ ਦੁੱਧ ਛਕਾਇਆ ਮਹਾਰਾਜ ਨੂੰ। ਫਿਰ ਉੱਥੇ ਮਹਾਰਾਜ ਨੇ ਬਖਸ਼ਿਸ਼ਾਂ ਦਿੱਤੀਆਂ।
ਠੀਕ ਹੈ ਜੀ।
ਕਹਿੰਦਾ ਦੁੱਧ ਔਰ ਪੁੱਤ ਦੀ ਕਮੀ ਨਹੀਂ ਰਹਿਣੀ, ਅੰਨ ਦੀ ਕਮੀ ਰਹੂ।
ਠੀਕ ਹੈ ਜੀ।
ਜੀ।
ਅੱਛਾ ਜੀ।
ਤੇ ਉਦੋਂ ਮੁੜ ਕੇ ਮਹਾਰਾਜ ਇਹ ਵੀ ਸ਼ਬਦ ਕਹਿ ਗਏ ਸੀ, ਬਚਨ ਕਹਿ ਗਏ ਸੀ ਵੀ ਜੇ ਤੁਸੀਂ ਭੁੱਲ ਬਖਸ਼ਾਉਣੀ ਹੋਈ, ਤਾਂ ਪੰਜ ਸਿੰਘ ਲੈ ਕੇ, ਤਾਂ ਕੀਰਤਪੁਰ ਸਾਹਿਬ ਅਸੀਂ ਝੋਲਾ ਛੱਡਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਮਤਲਬ ਭੁੱਲ ਬਖਸ਼ਾਂਗੇ।
ਠੀਕ ਹੈ।
ਇਹ ਪਿੰਡ ਦੇ ਪੰਜ ਸਿੰਘ ਜਾ ਆਏ, ਭੁੱਲ ਬਖਸ਼ਾਏ। ਉਦੋਂ ਮੁੜ ਕੇ ਜੋ ਕਣਕ ਅਨਾਜ ਬਹੁਤ ਹੋ ਰਿਹਾ ਉਹ ਵੀ।
ਠੀਕ ਹੈ ਜੀ।
ਦੁੱਧ ਪੁੱਤ ਬਹੁਤ ਹੋ ਰਹੇ ਨੇ, ਪੰਜ ਪੰਜ ਮੁੰਡੇ ਲੈ ਕੇ ਘਰ ਚ।
ਅੱਛਾ ਜੀ।
ਤੇ ਦੁੱਧ ਦੀ ਕੋਈ ਕਮੀ ਨਹੀਂ।
ਜੀ ਜੀ।
ਇੱਥੇ ਮਤਲਬ ਕੁਛ ਦੋ ਦਿਨ ਰਹੇ ਜੀ ਉਰੇ?
ਹਾਂ, ਦੋ ਤਿੰਨ, ਐਂ ਨਹੀਂ ਪਤਾ ਲੱਗਿਆ ਦੋ ਰਹੇ ਨੇ ਤਿੰਨ ਰਹੇ, ਉਹ ਪੁਰਾਣਾ ਹੁਣ ਇਤਿਹਾਸ ਹੈ, ਆਪਾਂ ਹੋਰ ਕੁਛ ਲਾ ਲਾ ਕੇ ਕਰੀ ਚੱਲੀਏ।
ਨਾ ਨਾ, ਜੀ ਜੀ।
ਇਹ ਚੀਜ਼ ਨੂੰ ਉਹ ਮੁੱਖ ਰੱਖਦੇ, ਮਤਲਬ ਪੂਰੇ ਸੱਚੇ ਪਾਤਸ਼ਾਹ ਦੀ ਉਸ ਤੋਂ ਬਾਅਦ ਜੋਤੀ ਹੱਥ ਹੈ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਅੱਛਾ ਜੀ, ਬਾਈ।
ਆਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।